ਚਰਨਜੀਤ ਸਿੰਘ ਬਰਾੜ ਆ ਜਿਹੜਾ, ਉਹ ਪਾਰਟੀ ਦੇ ਅੰਦਰ ਦੋ ਫਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆ ਔਰ ਉਹ ਆਮ ਆਦਮੀ ਪਾਰਟੀ ਦੀਆਂ ਉਂਗਲਾਂ ਤੇ ਬਿਲਕੁਲ ਨੱਚ ਰਿਹਾ। ਜਿਹੜਾ ਬੰਦਾ ਤਕਰੀਬਨ 10 ਸਾਲ OSD Sardar Sukhbir Singh Badal ਦਾ ਰਿਹਾ ਹੋਵੇ ਔਰ ਪਾਰਟੀ ਦੇ ਅੰਦਰ ਇੱਕੋ ਇੱਕ ਬੰਦਾ ਹੋਵੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਸੱਤਾ ਨੂੰ ਚਲਾ ਰਿਹਾ ਹੋਵੇ, ਤੇ ਕੀ ਅੱਜ ਉਹਦੇ ਲਈ ਜਿਸ ਪਾਰਟੀ ਦੇ ਉੱਤੇ ਮਾੜਾ ਦੌਰ ਚੱਲ ਰਿਹਾ, ਤੇ ਕੀ ਅੱਜ ਉਹਦੇ ਲਈ ਪਾਰਟੀ ਜਿਹੜੀ ਹੈਗੀ ਹੈ ਜਾਂ ਪਾਰਟੀ ਦੇ ਆਗੂ ਆ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਮਾੜੇ ਹੋ ਗਏ ਨੇ?
ਜੇ ਤਾਂ ਨੇੜੇ ਨਹੀਂ ਆਉਣ ਦਿੰਦੇ। ਬੰਟੀ ਰੋਮਾਣਾ ਹੋਇਆ, ਰੋਜ਼ੀ ਫਰਕੰਦੀ ਹੋਇਆ, ਨੋਨੀ ਮਾਨ ਹੋਇਆ, ਇਹ ਚਾਰ ਚੁਫੇਰੇ ਸੁਖਬੀਰ ਸਿੰਘ ਬਾਦਲ ਦੇ ਉਹਨੂੰ ਘੇਰੀ ਬੈਠੇ ਆ, ਨੇੜੇ ਨਹੀਂ ਆਉਣ ਦਿੰਦੇ। ਹਾਲਾਂਕਿ ਮੈਂ OSD ਹੈ, ਮੈਨੂੰ ਨਹੀਂ ਨੇੜੇ ਆਉਣ ਦਿੰਦੇ।
ਫਿਰ 10 ਸਾਲ ਉਹ OSD ਨਹੀਂ ਰਹਿ ਸਕਦਾ ਸੀਗਾ ਜੇ ਇੰਨੇ ਘੇਰੇ 'ਚ ਹੁੰਦੇ ਤਾਂ? ਜਿਹੜੇ ਇਹੋ ਜਿਹੇ ਆਸਤੀਨ ਦੇ ਸੱਪ ਜਿਹੜੇ ਆ ਉਹ ਲੁਕੇ ਬੈਠੇ ਆ, ਉਹ ਵੀ ਨਾਲ ਦੀ ਨਾਲ ਕੱਢ ਕੇ ਬਾਹਰ ਸੁੱਟ ਦੇਣੇ ਚਾਹੀਦੇ ਆ। ਠੀਕ ਆ, ਮਾੜਾ ਸਮਾਂ ਚੱਲ ਰਿਹਾ, ਚੱਲੂਗਾ ਕਿੰਨਾ ਚਿਰ, ਜੇ ਸਮਾਂ ਉਹ ਨਹੀਂ ਰਿਹਾ ਤੇ ਸਮਾਂ ਆ ਵੀ ਨਹੀਂ ਰਹਿਣਾ।
D5 channel Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕਰੀਏ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਜਿਹੜੇ ਫਰੀਦਕੋਟ ਹਲਕੇ ਦੇ ਇੰਚਾਰਜ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਨੇ ਪੰਜਾਬ ਦੇ, ਤੇ ਉਹਨਾਂ ਤੇ ਵੱਡੇ ਸਵਾਲ ਖੜੇ ਕੀਤੇ ਹੈ। ਤਾਂ ਗੱਲਬਾਤ ਅੱਜ ਕਰਾਂਗੇ, ਉਹਨਾਂ ਦੇ ਜਿੰਨੇ ਵਰਕਰ ਨੇ, ਆਗੂ ਨੇ ਅੱਜ ਸਾਡੇ ਨਾਲ ਹੈ, ਭਾਵੇਂ ਕਿ ਉਹ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਹੋਣ, ਸਪੋਕਸ ਪਰਸਨ ਹੋਣ, ਯੂਥ ਦੇ ਪ੍ਰਧਾਨ ਹੋਣ, ਸਾਰੇ ਇੱਥੇ ਆਗੂ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਆਖਰ ਅੱਜ ਉਹਨਾਂ ਨੂੰ ਕਿਉਂ ਲੋੜ ਪਈ ਕੈਮਰੇ ਦੇ ਸਾਹਮਣੇ ਆਉਣ ਦੀ। ਸਭ ਤੋਂ ਪਹਿਲਾਂ ਇੱਧਰ ਅਮਨਦੀਪ ਸਿੰਘ ਵੜਿੰਗ ਹੈ, ਸਪੋਕਸ ਪਰਸਨ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੜਿੰਗ ਸਾਹਿਬ, ਅੱਜ ਬੰਟੀ ਰੋਮਾਣੇ ਦੇ ਸਾਰੇ ਤੁਸੀਂ ਜਿਹੜਾ ਰਾਈਟ ਹੈਂਡ ਹੋ ਆਪਾਂ ਕਹਿ ਸਕਦੇ ਹਾਂ, ਕੀ ਲੋੜ ਪੈ ਗਈ ਅੱਜ ਤੁਹਾਨੂੰ ਕੈਮਰੇ ਦੇ ਸਾਹਮਣੇ ਆਉਣ ਦੀ? ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਦੇਖੋ, ਪਾਰਟੀ ਦੇ ਅੰਦਰ ਜਿਹੜੇ ਕੁਛ ਆਗੂ ਜਿਨ੍ਹਾਂ ਨੇ ਸੱਤਾ ਦੇ ਟਾਈਮ ਦੇ ਉੱਪਰ ਬਥੇਰੀਆਂ ਮਲਾਈਆਂ ਖਾਧੀਆਂ ਨੇ, ਬਥੇਰੇ ਕੰਮ ਜਿਹੜੇ ਹੈਗੇ ਆ ਉਹ ਪਾਰਟੀ ਦੇ ਸਿਰ ਤੇ, ਸੱਤਾ ਦੇ ਸਿਰ ਦੇ ਉੱਤੇ ਲਏ ਨੇ। ਅੱਜ ਜੇ ਪਾਰਟੀ ਕੁਛ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਆ, ਤਾਂ ਅੱਜ ਉਹ ਲੀਡਰ ਆ ਜਿਹੜੇ ਉਹ ਪਾਰਟੀ ਦੇ ਅੰਦਰ ਦੁਫਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਹਮੇਸ਼ਾ ਹੀ ਉਹ ਆਗੂ, ਜਿਵੇਂ ਤੁਸੀਂ ਨਾਮ ਲਿਆ ਚਰਨਜੀਤ ਸਿੰਘ ਬਰਾੜ, ਚਰਨਜੀਤ ਸਿੰਘ ਬਰਾੜ ਉਹ ਇਨਸਾਨ ਆ ਜਿਹਨੇ ਦੋ ਭਰਾਵਾਂ ਦੇ ਵਿੱਚ ਦੁਫਾੜ ਪਾਇਆ। ਪੀਪੀ ਪਾਰਟੀ ਆ ਜਿਹੜੀ, ਉਹਦਾ ਜਨਮ ਹੁੰਦਾ ਮਾਰਚ 2011 ਦੇ ਵਿੱਚ, ਔਰ ਉਹ ਪੀਪੀ ਪਾਰਟੀ ਦਾ ਫਾਊਂਡਰ ਮੈਂਬਰ ਪਹਿਲੀਆਂ ਮੂਹਰਲੀਆਂ ਕਤਾਰਾਂ ਦੇ ਵਿੱਚੋਂ ਚਰਨਜੀਤ ਸਿੰਘ ਬਰਾੜ ਸੀ ਔਰ ਉਹਨੇ 5 ਮਹੀਨੇ ਉੱਥੇ ਟਿਕਿਆ। ਜਦੋਂ ਉਹਨੂੰ ਪਤਾ ਲੱਗਿਆ ਵੀ ਅਕਾਲੀ ਦਲ ਦੀ ਹਵਾ ਵਗ ਰਹੀ ਆ, ਨਹੀਂ ਮੇਰਾ ਇੱਥੇ ਕੁਝ ਵੱਟਿਆ ਜਾਣਾ, ਤਾਂ ਮਨਪ੍ਰੀਤ ਸਿੰਘ ਬਾਦਲ ਜੀ ਦਾ ਖਾਸਮ ਖਾਸ ਸੀ। ਮਨਪ੍ਰੀਤ ਸਿੰਘ ਬਾਦਲ ਜਦੋਂ ਸੱਤਾ ਦੇ ਵਿੱਚ ਸੀ ਤਾਂ ਜਿਹੜਾ ਹੈਗਾ ਉਹਨੇ ਸੱਤਾ ਦਾ ਬਹੁਤ ਆਨੰਦ ਮਾਣਿਆ। ਅਖੀਰ ਮੁੜ ਕੇ ਫਿਰ ਸੁਖਬੀਰ ਸਿੰਘ ਬਾਦਲ ਦੇ ਗੋਡੇ ਨਾਲ ਲੱਗਿਆ ਔਰ ਸੁਖਬੀਰ ਸਿੰਘ ਬਾਦਲ ਨੇ ਵੀ ਵੱਡਾ ਦਿਲ ਕਰਕੇ ਉਹਨੂੰ ਆਪਦੀ ਹਿੱਕ ਨਾਲ ਲਾਇਆ, ਉਹਨੂੰ ਆਪਦਾ ਛੋਟਾ ਭਰਾ ਬਣਾ ਕੇ ਪਾਰਟੀ ਦੇ ਅੰਦਰ ਐਸੇ ਮੁਕਾਮ ਦੇ ਉੱਤੇ ਬਿਠਾਇਆ ਜਿਹੜਾ ਬੰਦਾ ਤਕਰੀਬਨ 10 ਸਾਲ OSD Sardar Sukhbir Singh Badal ਦਾ ਰਿਹਾ ਹੋਵੇ ਔਰ ਪਾਰਟੀ ਦੇ ਅੰਦਰ ਇੱਕੋ ਇੱਕ ਬੰਦਾ ਹੋਵੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਸੱਤਾ ਨੂੰ ਚਲਾ ਰਿਹਾ ਹੋਵੇ, ਤੇ ਕੀ ਅੱਜ ਉਹਦੇ ਲਈ ਜਿਸ ਪਾਰਟੀ ਦੇ ਉੱਤੇ ਮਾੜਾ ਦੌਰ ਚੱਲ ਰਿਹਾ, ਤੇ ਕੀ ਅੱਜ ਉਹਦੇ ਲਈ ਪਾਰਟੀ ਜਿਹੜੀ ਹੈਗੀ ਹੈ ਜਾਂ ਪਾਰਟੀ ਦੇ ਆਗੂ ਆ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਮਾੜੇ ਹੋ ਗਏ ਨੇ? ਔਰ ਇਹਨਾਂ ਚੀਜ਼ਾਂ ਨੂੰ ਦੇਖ ਕੇ ਚਰਨਜੀਤ ਸਿੰਘ ਬਰਾੜ ਆ ਜਿਹੜਾ ਉਹ ਪਾਰਟੀ ਦੇ ਅੰਦਰ ਦੋ ਫਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆ ਔਰ ਉਹ ਆਮ ਆਦਮੀ ਪਾਰਟੀ ਦੀਆਂ ਉਂਗਲਾਂ ਤੇ ਬਿਲਕੁਲ ਨੱਚ ਰਿਹਾ।
ਕਿਉਂ ਕੋਸ਼ਿਸ਼ ਕਰ ਰਿਹਾ? ਕਿਉਂਕਿ ਉਹ OSD ਰਿਹਾ ਸੁਖਬੀਰ ਸਿੰਘ ਬਾਦਲ ਦਾ, ਹਾਲਾਂਕਿ ਉਹਨੇ ਪਾਰਟੀ ਨੂੰ ਉੱਪਰ ਲੈ ਕੇ ਜਾਣਾ ਸੀ। ਜਿਵੇਂ ਉਹ ਕਹਿ ਰਿਹਾ ਕਿ ਮੇਰੇ ਘਰ ਵਾਲੀ ਜਿਹੜੀ ਹੈਗੀ ਹੈ ਉਹ ਕੈਂਸਰ ਦੀ ਮਰੀਜ਼ ਹੈ, ਮੈਂ ਫਿਰ ਵੀ ਜਿਹੜਾ ਪਾਰਟੀ ਦੇ ਹੱਕ ਦੇ ਵਿੱਚ ਕੰਮ ਕਰ ਰਿਹਾ ਸੀ, ਪਰ ਅੱਜ ਉਹਨੂੰ ਬੋਲਣ ਦੀ ਲੋੜ ਕਿਉਂ ਪੈ ਗਈ ਹੈ?
ਦੇਖੋ, ਜੇ ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਦੇਖੋ ਜਿਹੜੀਆਂ ਚਰਨਜੀਤ ਬਰਾੜ ਕਹਿ ਰਿਹਾ ਮੇਰੀ ਵਾਈਫ ਨੂੰ ਕੈਂਸਰ ਆ, ਤੇ ਬੰਟੀ ਰੋਮਾਣਾ ਦੇ ਮਾਂ ਪਿਓ ਇਸ ਭਿਆਨਕ ਬਿਮਾਰੀ ਦੇ ਵਿੱਚ ਸੀ ਔਰ ਉਹ ਪੰਜਾਬ ਦੇ ਲੋਕਾਂ ਦੇ ਲਈ, ਆਪਦੇ ਹਲਕੇ ਦੇ ਲੋਕਾਂ ਦੇ ਲਈ ਕੰਮ ਕਰ ਰਿਹਾ ਸੀ। ਇਹ ਚੀਜ਼ਾਂ ਨਹੀਂ, ਤੁਸੀਂ ਪਾਰਟੀ ਲਈ ਕਿੰਨੀ ਸੁਹਿਰਦਤਾ ਨਾਲ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਦੇ ਲਈ, ਪਾਰਟੀ ਤੁਹਾਡੇ ਲਈ ਕੀ ਆ? ਕਿਉਂਕਿ ਬੰਟੀ ਰੋਮਾਣਾ ਲਈ ਪਾਰਟੀ ਆਪਦਾ ਪਰਿਵਾਰ ਆ। ਪਾਰਟੀ ਜਿਹੜਾ ਹੈਗਾ ਉਹ ਪਾਰਟੀ ਨੂੰ ਪਾਰਟੀ ਦੇ ਤੌਰ ਤੇ ਨਹੀਂ ਦੇਖਦਾ, ਇੱਕ ਪਰਿਵਾਰ ਤੌਰ ਤੇ ਦੇਖਦਾ। ਜੇ ਉਹ ਹਲਕੇ ਦੇ ਵਿੱਚ ਵਿਚਰਦਾ ਤਾਂ ਉਹ ਵੀ ਇੱਕ ਆਪਦੇ ਪਰਿਵਾਰ ਦੇ ਵਿੱਚ ਵਿਚਰਦਾ। ਜੇ ਹਲਕੇ ਦੇ ਵਰਕਰ, ਹਲਕੇ ਦੇ ਆਗੂ, ਨਿੱਕੇ ਤੋਂ ਨਿੱਕਾ ਵਰਕਰ ਵੀ ਕਿਸੇ ਨੂੰ, ਕਿਸੇ ਪ੍ਰਧਾਨ ਨੂੰ ਜਾਂ ਕਿਸੇ ਨੂੰ ਬਾਹੋਂ ਫੜ ਕੇ ਲਿਜਾਣ ਦੀ ਲੋੜ ਨਹੀਂ, ਉਹ ਬੰਟੀ ਰੋਮਾਣਾ ਦੇ ਘਰੇ ਸਿੱਧਾ ਜਾ ਕੇ ਆਪਦਾ ਕੰਮ ਕਰਾਉਣਾ, ਕਿਉਂਕਿ ਬੰਟੀ ਰੋਮਾਣਾ ਹਰੇਕ ਬੰਦੇ ਨਾਲ ਆਪਦੇ ਪਰਿਵਾਰ ਵਾਂਗੂ ਵਿਚਰ ਰਿਹਾ। ਔਰ ਇਹ ਚੀਜ਼ਾਂ ਜਿਹੜੀਆਂ
ਇਹੀ ਤਾਂ ਸਵਾਲ ਉਹ ਖੜੇ ਕਰ ਰਿਹਾ ਨਾ, ਉਹਨਾਂ ਦਾ ਵੀ ਦੂਜਿਆਂ ਨੂੰ ਤਾਂ ਨੇੜੇ ਨਹੀਂ ਆਉਣ ਦਿੰਦੇ। ਬੰਟੀ ਰੋਮਾਣਾ ਹੋਇਆ, ਰੋਜ਼ੀ ਬਰਕੰਦੀ ਹੋਇਆ, ਨੋਨੀ ਮਾਨ ਹੋਇਆ, ਇਹ ਚਾਰ ਚੁਫੇਰੇ ਸੁਖਬੀਰ ਸਿੰਘ ਬਾਦਲ ਦੇ ਉਹਨੂੰ ਘੇਰੀ ਬੈਠੇ ਆ, ਨੇੜੇ ਨਹੀਂ ਆਉਣ ਦਿੰਦੇ। ਹਾਲਾਂਕਿ ਮੈਂ OSD ਹੈ, ਮੈਨੂੰ ਨਹੀਂ ਨੇੜੇ ਆਉਣ ਦਿੰਦੇ। ਤਾਂ
ਫਿਰ 10 ਸਾਲ ਉਹ OSD ਨਹੀਂ ਰਹਿ ਸਕਦਾ ਸੀਗਾ ਜੇ ਇੰਨੇ ਘੇਰੇ 'ਚ ਹੁੰਦੇ ਤਾਂ। ਇਹ ਸਿਰਫ ਇਹ ਡਰਾਮੇ ਆ, ਇਹ ਕੁਛ ਨਹੀਂ। ਇਹ ਆਪਦੀਆਂ ਨਾਕਾਮੀ, ਆਪਦੀ ਮਨਮਰਜ਼ੀ ਦੀ ਸੀਟ ਲਈ ਰਾਜਪੁਰੇ ਤੋਂ ਔਰ ਚੌਥੇ ਨੰਬਰ ਤੇ ਆਉਂਦਾ, 15,000 10% ਵੋਟ ਪਈ ਹੋਏ। ਔਰ ਫਰੀਦਕੋਟ ਹਲਕਾ ਜਿਹੜਾ ਬਿਲਕੁਲ ਲਵਾਰਸ ਹੋ ਗਿਆ ਸੀਗਾ, ਜਿਹੜਾ 2017 ਦੀ ਇਲੈਕਸ਼ਨ ਤੋਂ ਪਹਿਲਾਂ ਸਿਰਫ 2 ਮਹੀਨੇ ਪਹਿਲਾਂ ਟਿਕਟ ਦਿੱਤੀ ਗਈ ਬੰਟੀ ਰੋਮਾਣਾ ਨੂੰ। ਬੰਟੀ ਰੋਮਾਣਾ ਕੋਈ ਇੱਛੁਕ ਨਹੀਂ ਸੀ, ਨਾ ਉਹਦੀ ਕਦੇ ਡਿਮਾਂਡ ਸੀ ਵੀ ਮੈਂ ਇਲੈਕਸ਼ਨ ਲੜਨਾ ਜਾਂ ਕੁਛ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਦੀ ਮਿਹਨਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਉਹਨੂੰ 2017 ਦੇ ਵਿੱਚ ਟਿਕਟ ਦਿੱਤੀ ਔਰ 32,000 ਜਿਹੜੀ ਪਲੱਸ ਵੋਟ ਪਈ ਆ। ਔਰ 2022 ਦੇ ਵਿੱਚ ਜਦੋਂ ਪੂਰੀ ਹਵਾ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ, ਆਪਦੀ ਵੋਟ ਨੂੰ ਸੰਭਾਲ ਕੇ 4000 ਵੱਧ ਵੋਟ 2017 ਨਾਲੋਂ ਲੈ ਕੇ ਜਾਣੀ, ਉਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹ ਕਾਹਦੇ ਵਾਸਤੇ ਗਈ ਉਹ?
ਉਹ ਤਾਂ ਪੰਜਵੇਂ ਨੰਬਰ ਤੇ ਆਏ।
ਕੌਣ? ਤੇ ਡਾਟਾ ਕੱਢ ਕੇ ਵੇਖੋ, ਆਪਦੇ ਹਾਲਾਤ ਵੇਖ ਨਾ ਤੂੰ ਹੁਣ ਕਹਿ, ਤੂੰ ਦੂਜਿਆਂ ਦਾ ਡਾਟਾ ਕੱਢ ਕੇ ਵੇਖ। ਸਿਰਫ 4 ਹਲਕੇ ਸੀ ਪੂਰੇ ਪੰਜਾਬ ਦੇ ਅੰਦਰ 2022 ਦੀ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਆਪਦੀ ਵੋਟ ਗੇਨ ਕੀਤੀ ਆ, ਸਿਰਫ 4 ਹਲਕੇ, ਉਹਨਾਂ ਚੋਂ ਇੱਕ ਫਰੀਦਕੋਟ ਸੀਗਾ। ਇਹ ਜਿਹੜੀਆਂ ਗੱਲਾਂ ਕਰਦੇ ਆ ਦਿਨ ਪੋ ਰਾਤ, ਜੇ ਅੱਜ ਬੰਟੀ ਰੋਮਾਣਾ ਜੀ ਫਰੀਦਕੋਟ ਦੇ ਵਿੱਚ ਨਹੀਂ ਤਾਂ ਉਹਨਾਂ ਦੀ ਟੀਮ ਖੜੀ ਆ ਹਰ ਇੱਕ ਥਾਂ ਤੇ ਜਾਣ ਨੂੰ, ਹਰ ਇੱਕ ਆਗੂ ਦੇ ਨਾਲ ਖੜਨ ਨੂੰ।
ਉਹਨੂੰ ਇੱਕ ਗੱਲ ਹੋਰ ਕਹਿਣ ਦੀ ਲੋੜ ਕਿਉਂ ਪੈ ਗਈ? ਉਹ ਆਂਦਾ ਵੀ 8 ਕਨਾਲਾਂ ਦੀ ਕੋਠੀ ਛੱਡ ਕੇ 1 ਕਨਾਲ ਦੀ ਕੋਠੀ ਦੇ ਵਿੱਚ ਸੁਖਬੀਰ ਬਾਦਲ ਕਿਉਂ ਗਿਆ?
ਕੱਲ ਨੂੰ ਤੇ ਜੇ ਉਹ ਦੋ ਮਰਲਿਆਂ ਵਾਲੇ ਦੇ ਘਰੇ ਜਾ ਵੜੂਗਾ, ਉਹਨੂੰ ਤਾਂ ਫਿਰ ਵੀ ਇਤਰਾਜ਼ ਹੋ ਜਾਊਗਾ। ਇਹ ਗੱਲਾਂ ਕਹਿੰਦੀਆਂ ਨਹੀਂ। ਜੇ ਸੁਖਬੀਰ ਸਿੰਘ ਬਾਦਲ 8 ਕਨਾਲਾਂ ਹੀ ਛੱਡ ਕੇ ਕਨਾਲ ਵਾਲੀ ਦੇ ਜਾ ਵੜਿਆ, ਕੱਲ ਨੂੰ ਸਾਡੇ ਪੰਜਾਬ ਦੇ ਅੰਦਰ ਐਸੇ ਘਰ ਆ, ਐਸੇ ਵਰਕਰ ਹੈਗੇ ਸਾਡੇ ਕੋਲੇ ਜਿਨ੍ਹਾਂ ਕੋਲੇ ਆਪਦੇ ਘਰ ਤੱਕ ਨਹੀਂ ਯਾਰ, ਕੱਲ ਨੂੰ ਸੁਖਬੀਰ ਉਹਨਾਂ ਦੇ ਘਰੇ ਜਾ ਵੜਿਆ ਤੈਨੂੰ ਫਿਰ ਵੀ ਇਤਰਾਜ਼ ਹੋਊਗਾ। ਉਹ ਹਰ ਇੱਕ ਵਰਕਰ, ਹਰ ਇੱਕ ਸੂਝਵਾਨ ਵਰਕਰ, ਹਰ ਇੱਕ ਵੋਟਰ ਦੇ ਤੱਕ ਪਹੁੰਚ ਕਰ ਰਹੇ ਆ, ਹਰ ਇੱਕ ਬੰਦੇ ਦੇ ਨਾਲ। ਇਹ ਸਿਰਫ ਇਹ ਜਿਹੜੇ ਦੂਸਰੀਆਂ ਪਾਰਟੀਆਂ ਦੇ ਵਿੱਚ ਆ ਕੇ, ਉਹਨਾਂ ਦੀਆਂ ਉਂਗਲਾਂ ਦੇ ਵਿੱਚ ਆ ਕੇ ਇਹ ਸਿਰਫ ਹੁਣ ਪਾਰਟੀ ਨੂੰ ਬਦਨਾਮ ਕਰਦੇ ਆ। ਅਸੀਂ ਸਰਦਾਰ ਸੁਖਬੀਰ ਸਿੰਘ
ਹੋਰ ਵੀ ਸਵਾਲ ਖੜੇ ਹੋ ਰਹੇ ਹੈ ਕਿ ਬੰਟੀ ਰੋਮਾਣਾ ਤਾਂ ਜਿਹੜਾ ਇੱਕ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਿਹਾ, ਤਨਖਾਹ ਲੈ ਕੇ ਕੰਮ ਕਰ ਰਿਹਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਵਾਕਈ ਤਨਖਾਹ ਲੈਂਦੇ ਆ ਜਾਂ ਇਹ ਸਾਰੀਆਂ ਕਿਤੇ ਨਾ ਕਿਤੇ ਲੋਕਾਂ ਦੇ ਸਾਹਮਣੇ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਸਿਰਫ ਅਫਵਾਹਾਂ ਨੇ। ਇਹ ਸਿਰਫ ਜਿਹੜਾ ਹੈਗਾ ਵਿਰੋਧੀ ਉਹ ਇੱਕ ਦੂਜੇ ਨੂੰ ਬਦਨਾਮ। ਐਂ ਤਾਂ ਪੰਜਾਬ ਦੇ ਅੰਦਰ 2.5 ਤੋਂ 3 ਲੱਖ ਮੁਲਾਜ਼ਮ ਹੈ ਜਿਹੜਾ ਉਹ ਵੀ ਤਨਖਾਹ ਲੈ ਕੇ ਕੰਮ ਕਰਦਾ, ਕਿ ਉਹ ਤਨਖਾਹ ਲੈ ਕੇ ਘਰੇ ਤਾਂ ਨਾ ਬੈਠਾ, ਕੰਮ ਤਾਂ ਕਰ ਰਿਹਾ। ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਜਿਹੜਾ ਹੈਗਾ ਕਿਸੇ ਦੇ ਘਰੋਂ ਮੰਗਣ ਗਿਆ ਸੀ ਉਹ, ਕਿਸੇ ਦੇ ਘਰੋਂ ਰੋਟੀ ਮੰਗਣ ਗਿਆ ਉਹ? ਉਹ ਆਪਦੀ ਹਿੰਮਤ, ਆਪਦੇ ਬਲਬੂਤੇ ਦੇ ਨਾਲ ਪੰਜਾਬ ਦੇ ਹਰ ਇੱਕ ਕੋਨੇ ਵਿੱਚ ਪਹੁੰਚ ਕਰ ਰਿਹਾ, ਆਪਦਾ ਹਲਕਾ ਚਲਾ ਰਿਹਾ। ਉਹਨੇ ਕਿਸੇ ਕਿਸੇ ਨੂੰ ਠੱਗੀਆਂ ਜਾਂ ਚੋਰੀਆਂ ਨਹੀਂ ਕੀਤੀਆਂ ਗਈਆਂ। ਇਹ ਜਿਹੜਾ ਹੈਗਾ ਇਹ ਸਿਰਫ ਲੀਡਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਤੁਸੀਂ ਕੀ ਕਹਿਣਾ ਚਾਹੋਗੇ ਸੰਧੂ ਸਾਹਿਬ?
ਇਹ ਬਿਲਕੁਲ ਕੋਰਾ ਝੂਠ ਹੈ ਜੀ। ਰੋਮਾਣਾ ਸਾਹਿਬ ਨੇ ਅੱਜ ਤੱਕ 1 ਰੁਪਈਆ ਵੀ ਕਿਸੇ ਦਾ ਨਹੀਂ ਲੈਣ ਦੇਣਾ, ਨਾ ਹੀ ਇਹ ਕਿਸੇ ਤੋਂ ਮੰਗੇ ਗਏ ਆ। ਇੱਕੋ ਇੱਕ ਪੰਜਾਬ ਦਾ ਲੀਡਰ ਆ ਜਿਹੜਾ ਨਿਰੋਲ ਇਮਾਨਦਾਰੀ ਨਾਲ ਕੰਮ ਕਰ ਰਿਹਾ। ਇਹ ਸਭ ਉਹਦੇ ਉੱਪਰ ਤੋਹਮਤਾਂ ਲੱਗੀਆਂ।
ਤੁਸੀਂ ਨਾਲ ਜਿਹੜਾ ਬਿਜ਼ਨਸਮੈਨ ਦਾ ਕੰਮ ਵੀ ਕਰ ਰਹੇ ਹੋ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਹੋ, ਆਗੂ ਵੀ।
ਨਹੀਂ, ਇਹ ਤਾਂ ਸਾਰੀਆਂ ਅਫਵਾਹਾਂ ਨੇ। ਬਾਈ ਜੀ ਨੂੰ ਬਦਨਾਮ ਕਰਨ ਦੀ ਇੱਕ ਚਾਲ ਚੱਲੀ ਜਾ ਰਹੀ ਹੈ ਵਿਰੋਧੀ ਧਿਰ ਵੱਲੋਂ। ਵੀ ਅਸੀਂ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਉਹ ਥੰਮ ਹੈ ਵੀ ਬਾਈ ਤੇ ਜੋ ਮਾੜਾ ਚੰਗਾ ਜਿੰਨਾ ਮਰਜ਼ੀ ਨਿੰਦਣਾ ਨਿੰਦੋ, ਪਰ ਅਸੀਂ ਉਹ ਥੰਮ ਹੈ ਜਿਹੜੇ ਕਦੇ ਨਹੀਂ ਹਿੱਲਣ ਵਾਲੇ, ਤੇ ਨਾ ਹੀ ਪਾਰਟੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਉਹ ਬਾਈ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਵੀ ਅਸੀਂ ਅੱਜ ਵੀ ਬਾਈ ਨਾਲ ਹੈ, ਕੱਲ ਵੀ, ਤੇ ਵਿਰੋਧੀਆਂ ਨੂੰ ਇਹ ਜਵਾਬ ਦੇ ਦਈਏ ਵੀ ਉਹਦੇ ਨਾਲ ਬਾਈ ਦੀ ਛਵੀ ਨੂੰ ਕੋਈ ਫਰਕ ਨਹੀਂ ਪੈਣਾ। ਸਾਡੇ ਲਈ ਬਾਈ ਅੱਜ ਵੀ ਸਾਡੇ ਜਿਹੜੇ ਗੁਰੂ ਹੈ ਤੇ ਕੱਲ ਵੀ ਰਹਿਣਗੇ।
ਪਿੰਡਾਂ ਵਾਲੇ ਕੀ ਸੋਚਦੇ ਫਿਰ?
ਪਿੰਡਾਂ ਵਾਲੇ ਜੀ ਰੋਮਾਣਾ ਸਾਹਿਬ ਹਰ ਇੱਕ ਨੂੰ ਆਪਦੇ ਭਰਾਵਾਂ ਵਾਂਗੂ ਪਿਆਰ ਸਤਿਕਾਰ ਦਿੰਦੇ ਆ। ਅੱਧੀ ਰਾਤ ਆਵਾਜ਼ ਮਾਰੋ, ਰੋਮਾਣਾ ਸਾਹਿਬ ਉੱਥੇ ਹਾਜ਼ਰ ਹੁੰਦੇ ਆ। ਇਹ ਜਿਹੜੇ ਲੀਡਰ ਮੇਨ ਆ, ਇਹਨਾਂ ਦੀਆਂ ਅੱਖਾਂ 'ਚ ਰੜਕਦੇ ਹੀ ਰੋਮਾਣਾ ਸਾਹਿਬ, ਕਿਉਂਕਿ ਬਹੁਤ ਮਿਹਨਤੀ ਵਰਕਰ ਹੈ ਔਰ ਪਾਰਟੀ ਲਈ ਬਹੁਤ ਦਿਨ ਰਾਤ ਕੰਮ ਕਰਨ ਵਾਲੇ ਇਹ ਜਿਹੜਾ ਲੀਡਰ ਹੈ। ਇਸ ਕਰਕੇ ਇਹ ਏਜੰਸੀਆਂ ਨੂੰ ਇਹ ਇਹੋ ਜਿਹੇ ਲੀਡਰ ਹੈ ਜਿਹੜੇ ਇਹ ਰੜਕਦੇ ਆ, ਤਾਂ ਕਰਕੇ ਹੀ ਇਹ ਚਰਨਜੀਤ ਸਿੰਘ ਬਰਾੜ ਵਰਗਿਆਂ ਨੂੰ ਲਾਲਚ ਦੇ ਕੇ ਇਹਨਾਂ ਲੀਡਰਾਂ ਨੂੰ ਬਦਨਾਮ ਕਰਾਇਆ ਜਾ ਰਿਹਾ। ਹੋਰ ਕੋਈ ਐਸੀ ਗੱਲ ਨਹੀਂ, ਬਿਲਕੁਲ ਇਹਨਾਂ ਨੂੰ ਬਦਨਾਮ ਕਰਨ ਦੀ ਗੱਲ ਹੈ ਜੀ।
ਵੜਿੰਗ ਸਾਹਿਬ, ਇੱਕ ਇਹ ਵੀ ਚਰਨਜੀਤ ਸਿੰਘ ਬਰਾੜ ਨੇ ਕਿਹਾ ਹੈ ਸਿੱਧੇ ਤੌਰ ਤੇ ਕਿ ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਹੈ, ਯਾਨੀ ਕਿ ਮੈਨੂੰ ਪਾਰਟੀ ਚੋਂ ਕੱਢਣਗੇ ਔਰ ਮੈਂ ਉਹਨਾਂ ਡੈਲੀਗੇਟ ਤੱਕ, ਉਹਨਾਂ ਆਗੂਆਂ ਤੱਕ, ਘਰ ਤੱਕ, ਉਹਨਾਂ ਦੇ ਦਰਵਾਜ਼ੇ ਜਾ ਕੇ ਖੜਕਾਊਂਗਾ। ਇਹ ਪਾਰਟੀ ਚੋਂ ਇਹਨਾਂ ਦੀ ਕਿ ਪਿਓ ਦੀ ਪਾਰਟੀ ਕਿਵੇਂ ਕੱਢ ਦੇਣਗੇ ਮੈਨੂੰ, ਇਹ ਸਵਾਲ ਵੀ ਵੱਡੇ ਖੜੇ ਕੀਤੇ ਆ।
ਦੇਖੋ, ਇਹ ਪਾਰਟੀ ਦੇ ਉੱਤੇ ਗ੍ਰਿਪ ਬਣਾਉਣਾ ਇੱਕ ਜਿਹੜਾ ਵਰਕਰ ਆ ਜਾਂ ਲੀਡਰ ਆ ਜਾਂ ਆਗੂ ਆ ਜਿਹੜਾ, ਇਹ ਉਹਦੇ ਹੱਥ 'ਚ ਹੁੰਦਾ। ਤੁਸੀਂ ਪਾਰਟੀ ਲਈ ਕੀ ਕੰਮ ਕੀਤੇ ਆ, ਪਾਰਟੀ ਦੇ ਅੰਦਰ ਤੁਹਾਡਾ ਕੀ ਯੋਗਦਾਨ ਆ, ਪਾਰਟੀ ਨੂੰ ਤੁਸੀਂ ਕੀ ਕਰਕੇ ਦਿਖਾਇਆ। ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ, ਮਨਮਰਜ਼ੀ ਦੇ ਹਲਕਾ ਮਿਲਿਆ, ਮਨਮਰਜ਼ੀ ਨਾਲ ਤੁਸੀਂ ਉੱਥੇ ਇਲੈਕਸ਼ਨ ਲੜੇ, ਠੀਕ ਹੈ, ਲੋਕਾਂ ਦੇ ਵਿੱਚ ਤੁਸੀਂ ਵਿਚਰੇ ਨਹੀਂ, 15,000 ਵੋਟ ਤੇ ਤੁਸੀਂ ਰਹਿ ਗਏ, 10% ਉੱਥੇ ਪਾਰਟੀ ਨੂੰ ਵੋਟ ਪਈ ਆ। ਤੁਸੀਂ ਤਾਂ ਹਲਕਾ ਪਹਿਲਾਂ ਆਪ ਖਾਲੀ ਕਰਤਾ, ਆਪ ਖਤਮ ਕਰਤਾ ਤੁਸੀਂ। ਜਿਹੜੇ ਤੁਸੀਂ ਸਿਆਸੀ, ਇਹ ਤੁਸੀਂ, ਮੈਂ ਚਰਨਜੀਤ ਬਰਾੜ ਨੂੰ ਕਹਿੰਦਾ ਵੀ ਤੁਸੀਂ ਆਪਦਾ ਸਿਆਸੀ ਕਤਲ ਵਿਰੋਧੀਆਂ ਦੇ ਹੱਥਾਂ ਦੇ ਉੱਤੇ ਚੜ੍ਹ ਕੇ ਆਪ ਕਰਾ ਰਹੇ ਹੋ, ਠੀਕ ਹੈ। ਇਹਦੇ ਵਿੱਚ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਇਹਨੂੰ ਜਿਹੜਾ ਹੈਗਾ ਪਾਰਟੀ ਦੇ ਵਿੱਚੋਂ ਕੱਢਿਆ ਨਾ ਜਾਵੇ, ਇਹਨੂੰ ਪਾਰਟੀ ਦੇ ਵਿੱਚ ਰੱਖ ਕੇ, ਠੀਕ ਹੈ, ਤੇ ਇਹਨੂੰ ਇੱਕ ਖੁੱਡੇ ਲਾਈਨ ਲਾ ਕੇ ਤੇ ਇਹਨੂੰ। ਪਰ ਨਾਲ ਦੀ ਨਾਲ ਮੈਂ ਇੱਕ ਚੀਜ਼ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਦੇਖੋ, ਇੱਕੋ ਇੱਕ ਪਾਰਟੀ ਦਾ ਪ੍ਰਧਾਨ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੰਨੀ ਜਿਹੜਾ ਹੈਗਾ ਉਹ ਮਿਹਨਤ ਕਰ ਰਿਹਾ। ਉਹ ਮਿਹਨਤ ਕਿਹਦੇ ਲਈ ਕਰ ਰਿਹਾ? ਸਾਡੇ ਕਿਸਾਨਾਂ ਲਈ, ਸਾਡੇ ਜਵਾਨਾਂ ਲਈ, ਸਾਡੇ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ ਉਹਨੂੰ ਬਚਾਉਣ ਦੇ ਲਈ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਆਸਤੀਨ ਦੇ ਸੱਪ ਜਿਹੜੇ ਆ ਉਹ ਲੁਕੇ ਬੈਠੇ ਆ, ਉਹ ਵੀ ਨਾਲ ਦੀ ਨਾਲ ਕੱਢ ਕੇ ਬਾਹਰ ਸੁੱਟ ਦੇਣੇ ਚਾਹੀਦੇ ਆ। ਠੀਕ ਆ, ਮਾੜਾ ਸਮਾਂ ਚੱਲ ਰਿਹਾ, ਚੱਲੂਗਾ ਕਿੰਨਾ ਚਿਰ, ਜੇ ਸਮਾਂ ਉਹ ਨਹੀਂ ਰਿਹਾ ਤੇ ਸਮਾਂ ਆ ਵੀ ਨਹੀਂ ਰਹਿਣਾ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਝੰਡਾ ਬੁਲੰਦ ਪੰਜਾਬ ਦੇ ਅੰਦਰ ਹੋਣਾ ਹੀ ਹੋਣਾ, ਇਹਨੂੰ ਕੋਈ ਰੋਕ ਨਹੀਂ ਸਕਦਾ।
27 ਤੱਕ ਹੋ ਜਾਓਗੇ ਕਾਮਯਾਬ ਫਿਰ?
ਹਾਂਜੀ,
27 ਤੱਕ ਕਾਮਯਾਬ ਹੋ ਜਾਓਗੇ?
ਸਾਡਾ ਫਰਜ਼ ਹੈ ਲੜਾਈ ਲੜਨਾ, ਠੀਕ ਹੈ। ਅਸੀਂ ਲੋਕਾਂ ਦੀ ਲੜਾਈ ਲੜਦੇ ਹਾਂ, ਪਾਰਟੀ ਆ ਜਿਹੜੀ ਉਹ ਪੰਜਾਬ ਦੀ ਲੜਾਈ ਲੜਦੀ ਆ।
ਲੜਾਈ ਹੁਣ ਤੁਸੀਂ ਕਿਹੜੀ ਲੜ ਰਹੇ ਹੋ? ਪਾਰਟੀ ਨੂੰ ਇਕਜੁੱਟਤਾ ਕਰਨ ਵਾਸਤੇ ਲੜ ਰਹੇ ਹੋ ਜਾਂ ਲੋਕਾਂ ਨੂੰ ਜੋੜਨ ਵਾਸਤੇ ਲੜ ਰਹੇ ਹੋ?
ਦੇਖੋ, ਜਿਹੜਾ ਇਹ ਪਾਰਟੀ ਦਾ ਅੰਦਰੂਨੀ ਮੈਟਰ ਆ, ਜੇ ਕੋਈ ਬੰਦਾ ਪਾਰਟੀ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਲੜਾਈ ਵੀ ਜਿਹੜੀ ਅਸੀਂ ਘਰੋਂ ਲੜਾਈ ਕਰਕੇ ਜਿਹੜੀ ਆ ਮਾੜੇ ਬੰਦਿਆਂ ਨੂੰ ਪਾਸੇ ਕਰਕੇ ਪਾਰਟੀ ਦੇ ਅੰਦਰ ਜਿਹੜਾ ਪਾਰਟੀ ਦਾ ਸੱਚਾ ਸਿਪਾਹੀ ਆ, ਸੱਚਾ ਵਰਕਰ ਆ, ਉਹਨੂੰ ਪਾਰਟੀ ਮੂਹਰੇ ਲੈ ਕੇ ਆ ਰਹੀ ਆ, ਉਹਨਾਂ ਨੂੰ ਮੂਹਰੇ ਪਾਰਟੀ ਕਰ ਰਹੀ ਆ। ਜਿਵੇਂ ਤੁਸੀਂ ਕਹਿੰਦੇ ਆ ਵੀ ਕਨਾਲਾਂ ਦੀਆਂ ਕੋਠੀਆਂ ਤੇ 8 ਕਿੱਲਿਆਂ ਦੀਆਂ ਕੋਠੀਆਂ ਨੂੰ ਛੱਡ ਕੇ ਜਿਹੜਾ ਹੈਗਾ ਕਨਾਲਾਂ ਦੀਆਂ ਕੋਠੀਆਂ 'ਚ ਵੜੇ ਆ, ਉਹ ਹਰ ਇੱਕ ਘਰ ਦੇ ਅੰਦਰ ਹਰ ਇੱਕ ਗਰੀਬ ਵਰਗ ਦੀ ਸੋਚ ਰਹੇ ਆ। ਔਰ ਪਾਰਟੀ ਆ ਜਿਹੜੀ ਹਰ ਟਾਈਮ ਆਪਦੇ ਵਰਕਰ ਦੇ ਨਾਲ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਤੁਸੀਂ ਬੜੀਆਂ ਇੰਸਟਾਗ੍ਰਾਮ ਦੇ ਉੱਪਰ ਬੰਟੀ ਰੋਮਾਣੇ ਦੀਆਂ ਪੋਸਟਾਂ ਪਾ ਰਹੇ ਹੋ,
ਬਾਈ ਜੀ, ਇੱਕ ਤਾਂ ਗੱਲ ਇਹ ਹੈ, ਜਦੋਂ ਟੀਸੀ ਵਾਲਾ ਬੇਰ ਹੁੰਦਾ ਨਾ, ਉਹਨੂੰ ਰੋੜੇ ਵੱਜਦੇ ਹੀ ਆ। ਆਪਾਂ ਕਹਿੰਦੇ ਉੱਚੀ ਚੀਜ਼ ਨੂੰ ਹੱਥ ਪਾਉਣੇ ਆ। ਰੋਮਾਣਾ ਸਾਹਿਬ ਵਰਗਾ ਲੀਡਰ ਫਰੀਦਕੋਟ ਦੇ ਵਿੱਚ ਦੁਬਾਰਾ ਦੁਬਾਰਾ ਪੈਦਾ ਨਹੀਂ ਹੁੰਦਾ। ਜਿਹੜੀ ਪੈਸੇ ਲੈਣ ਦੀ ਗੱਲ ਕਰਦੇ ਨਾ, ਜੇ ਕਿਸੇ ਅਸੀਂ ਅਫਸਰ ਨੂੰ ਕਹਿੰਦੇ ਨਾ ਬਾਈ ਪੈਸੇ ਦੇ ਕੰਮ ਕਰਾ ਲਈ, ਉਹ ਕਹਿੰਦਾ ਬ੍ਰਦਰ ਇਹ ਗੱਲ ਨਾ ਮੇਰੇ ਨਾਲ ਕਰਿਓ, ਮੈਂ ਜਾ ਕੇ ਫੋਨ ਕਰ ਦਿੰਦਾ। ਜਿਹੜੇ ਬੰਦਾ ਕਿਸੇ ਨੂੰ 1000 ਰੁਪਇਆ ਦੇਣ ਤੇ ਵੀ ਕਹਿੰਦਾ ਨਹੀਂ ਤੇ ਕਹਿਣਾ, ਉਹ ਕਿਸੇ ਦੇ ਪੈਸੇ ਕਿਵੇਂ ਲਊਗਾ? ਅਸੀਂ ਪਾਰਟੀ ਲਈ ਦਿਨ ਰਾਤ ਖੜ੍ਹੇ ਹਾਂ, ਅੱਜ ਵੀ ਬਾਈ ਰੋਮਾਣਾ ਨਾਲ ਖੜ੍ਹੇ ਹਾਂ, ਕੱਲ੍ਹ ਨੂੰ ਵੀ ਖੜ੍ਹੇ ਹਾਂ। ਜਿਹੜੀ ਕਿਰਦਾਰ ਕੁਸ਼ੀ ਨਜਾਇਜ਼ ਹੋ ਰਹੀ ਨਾ, ਇਸ ਬੰਦੇ ਨੇ, ਰੋਮਾਣਾ ਸਾਹਿਬ ਨੇ ਫਰੀਦਕੋਟ ਦੇ ਵਿੱਚ ਅਕਾਲੀ ਦਲ ਦੇ ਵਿੱਚ ਜਾਨ ਪਾਈ ਆ। ਜਿਨ੍ਹਾਂ ਦੀ ਲੱਤਾਂ ਕੰਬਦੀਆਂ ਸੀ ਨਾ ਵਰਕਰ ਨੂੰ ਵੋਟ ਪਾਉਂਦੇ ਆ ਵੀ ਕਿਹਨੂੰ ਪਾਵਾਂਗੇ, ਜੇ ਕਿਤੇ ਹੋਰ ਬੰਦੇ ਨੂੰ ਟਿਕਟ ਮਿਲ ਜਾਂਦੀ ਨਾ, ਅਸੀਂ ਵੀ ਅਕਾਲੀ ਦਲ ਤੋਂ ਘਰੇ ਬੈਠੇ ਹੁੰਦੇ। ਤੁਸੀਂ ਦੇਖਿਆ ਇਸ ਹਲਕੇ ਦੇ ਵਿੱਚ ਗੁੰਡਾਗਰਦੀ ਸ਼ਾਇਦ ਦੋ ਸਰਕਾਰਾਂ ਬਦਲ ਗਈਆਂ, ਰੋਮਾਣਾ ਸਾਹਿਬ ਤੋਂ ਸਾਰੇ ਚੱਲਦੇ ਆ, ਜਿਹੜੇ ਕਰਕੇ ਕੋਈ ਹੱਥ ਨਹੀਂ ਪਾਉਂਦਾ।
ਯੂਥ ਕੀ ਸੋਚਦੀ ਹੈ, ਕਿਉਂਕਿ ਤੁਸੀਂ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਵੀ ਹੋ?
ਯੂਥ ਅਕਾਲੀ ਦਲ ਨੂੰ ਰੋਮਾਣਾ ਸਾਹਿਬ ਕੋਲੇ ਯਾਨੀ ਕਿ SOI ਦੀ ਤੇ ਯੂਥ ਦੀ ਬਹੁਤ ਲੰਮਾ ਸਮਾਂ ਵਾਂਗਡੋਰ ਰਹੀ ਹੈ ਜੀ। ਪੰਜਾਬ ਦੇ ਵਿੱਚ ਅਨੇਕਾਂ ਯੂਥ ਨੂੰ, SOI ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਮੂਹਰੇ ਲੈ ਕੇ ਆਂਦਾ। ਮੈਂ ਚਰਨਜੀਤ ਬਰਾੜ ਨੂੰ ਪੁੱਛਣਾ ਚਾਹਣਾ, ਇਹਨਾਂ ਨੇ ਬਹੁਤ ਲੰਮਾ ਸਮਾਂ OSD ਦੇ ਤੌਰ ਤੇ ਪ੍ਰਧਾਨ ਜੀ ਨਾਲ ਕੰਮ ਕੀਤਾ, ਕਿਹੜੇ ਯੂਥ ਨੂੰ ਅੱਗੇ ਲੈ ਕੇ ਆਂਦਾ ਤੇ ਕਿਸੇ ਦਾ ਫੋਨ ਚੱਕਿਆ ਹੋਇਆ ਅੱਜ ਤੱਕ? ਮੇਰੇ ਪਿਤਾ ਜੀ ਸਰਕਲ ਪ੍ਰਧਾਨ ਰਹੇ ਸ਼੍ਰੋਮਣੀ ਅਕਾਲੀ ਦਲ ਦੇ, ਉਹਦੇ ਇੰਚਾਰਜ ਵੀ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਜੀ, ਤੇ ਉਹਨਾਂ ਦਾ ਅੱਜ ਤੱਕ ਇਹਨਾਂ ਨੇ ਕਦੇ ਫੋਨ ਵੀ ਕਿਸੇ ਸਰਕਲ ਦਾ ਪੰਜਾਬ ਦੇ ਦਾ ਚੱਕਿਆ ਹੋਵੇ ਤਾਂ ਦੱਸਣ ਜੀ।
ਤਾਂ ਸਿਟੀ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਪੂਰੇ ਦੇ ਗਰੋਵਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਬੜਾ ਜਿਹੜਾ ਵਰਕ ਪਹਿਲਾਂ ਤੁਸੀਂ ਅਵਤਾਰ ਸਿੰਘ ਬਰਾੜ ਦੇ ਨਾਲ ਕੀਤਾ, ਜਿਹੜੇ ਬੜੇ ਵਧੀਆ ਜਿਹੜੇ ਲੀਡਰ ਹੈ, ਮੰਤਰੀ ਵੀ ਰਹੇ ਆ, ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਸੀ। ਹੁਣ ਬੰਟੀ ਰੋਮਾਣਾ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋ ਤੁਸੀਂ, ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਆ ਬੰਟੀ ਰੋਮਾਣੇ ਤੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਮੇਰੇ ਬਾਰੇ ਬਹੁਤ ਜ਼ਿਆਦਾ ਪੁਰਾਣਾ ਜਾਣਦੇ ਹੋ। ਮੈਂ ਅਵਤਾਰ ਸਿੰਘ ਬਰਾੜ ਦਾ ਪੋਲਿੰਗ ਏਜੰਟ ਬੈਠਦਾ ਸੀ। ਬਰਾੜ ਸਾਹਿਬ ਨੇ ਇੱਕੋ ਸਿਖਾਇਆ ਸੀ, ਪਾਰਟੀ 'ਚ ਮਿਹਨਤ ਕਰੋ, ਤੇ ਮੈਂ ਮਿਹਨਤ ਕੀਤੀ। ਮੈਨੂੰ ਯਾਦ ਆ ਉਹ ਦਿਨ, 5-6 ਲੀਡਰ ਹੁੰਦੇ ਅਵਤਾਰ ਸਿੰਘ ਬਰਾੜ ਦੇ ਨਾਲ ਗੱਡੀ ਦੇ ਵਿੱਚ। ਜਦੋਂ ਮੈਂ ਮਿਹਨਤ ਕੀਤੀ ਤੇ ਬਰਾੜ ਸਾਹਿਬ ਨੇ ਮੈਨੂੰ ਮੇਰਾ ਮਾਣ ਦਿੱਤਾ ਮੈਨੂੰ ਤੇ ਮੈਨੂੰ ਗੱਡੀ 'ਚ ਬਿਠਾਇਆ। ਇਹੀ ਜਿਹੜੀ ਸਿਸਟਮ ਹੈ ਪਰਮਬੰਸ ਸਿੰਘ ਬੰਟੀ ਰੋਮਾਣੇ ਦਾ ਰਿਹਾ। ਪਰਮਬੰਸ ਸਿੰਘ ਬੰਟੀ ਰੋਮਾਣੇ ਨੇ ਪਾਰਟੀ ਵਿੱਚ ਇਮਾਨਦਾਰੀ ਨਾਲ ਮਿਹਨਤ ਕੀਤੀ ਤੇ ਉਹ ਪ੍ਰਧਾਨ ਦੇ ਨੇੜੇ ਹੋ ਗਏ। ਕਿਸੇ ਨੂੰ ਕੀ ਇਤਰਾਜ਼ ਹੋਣਾ ਚਾਹੀਦਾ? ਅੱਜ ਚਰਨਜੀਤ ਸਿੰਘ ਬਰਾੜ ਨੂੰ ਲੱਗਦਾ ਹੈ ਵੀ ਸਾਡੀ ਸੁਣਵਾਈ ਨਹੀਂ, ਤੁਸੀਂ ਆਪਦਾ ਗ੍ਰਿਪ, ਤੁਸੀਂ ਇਹਦਾ ਮਤਲਬ ਮਿਹਨਤ ਛੱਡ ਕੇ ਤੁਸੀਂ ਫਿਰ ਪਾਰਟੀ ਵਾਸਤੇ ਕੁਝ ਨਹੀਂ ਕਰ ਰਹੇ। ਜੇ ਉਹਨੂੰ ਬੰਟੀ ਰੋਮਾਣਾ ਚੰਗਾ ਲੱਗਦਾ, ਮਿਹਨਤ ਕਰਦਾ, ਤੇ ਉਹ ਬੰਟੀ ਰੋਮਾਣੇ ਦਾ ਸਾਥ ਹੀ ਦੇਊਗਾ। ਆਪਾਂ ਅੱਜ ਲਾਂਛਨ ਲਾਈਏ, ਤੁਸੀਂ ਕੰਮ ਕਰੋ, ਬੰਟੀ ਹੋਰ ਗਾਂਹ ਹੋ ਜਾਓ, ਕਿਸੇ ਨੂੰ ਕੀ ਇਤਰਾਜ਼? ਬੰਟੀ ਨੇ ਕਿਸੇ ਨੂੰ ਕੱਟਿਆ ਤਾਂ ਨਹੀਂ, ਕਿਸੇ ਚੁਗਲੀ ਨਿੰਦਾ ਨਹੀਂ ਕੀਤੀ ਉਹਨੇ। ਉਹਨੇ ਮਿਹਨਤ ਕੀਤੀ ਪਾਰਟੀ ਵਾਸਤੇ। ਮਿਹਨਤ, ਜੇ ਕੋਈ ਬੰਦਾ ਮਿਹਨਤ ਕਰਦਾ।
ਨਹੀਂ, ਉਹ ਤਾਂ ਵੀ ਇਹ ਦੋ ਤਿੰਨ ਬੰਦੇ ਹੀ ਆ ਜਿਹੜੇ ਹੋਰ ਤਾਂ ਕਿਸੇ ਨੂੰ ਨੇੜੇ ਖੜਨ ਨਹੀਂ ਦਿੰਦੇਗੇ, ਆਪ ਘੇਰਾ ਪਾਈ ਬੈਠੇ ਆ ਸੁਖਬੀਰ ਸਿੰਘ ਬਾਦਲ ਨੂੰ, ਤਾਂ ਹੀ ਜਿਹੜਾ ਇੰਨਾ ਡਾਊਨ ਜਾ ਵੜੀ ਪਾਰਟੀ।
ਪਿਛਲੇ 10 ਸਾਲ ਤੋਂ ਜਿਹੜਾ ਕਬਜ਼ਾ ਤਾਂ ਚਰਨਜੀਤ ਸਿੰਘ ਬਰਾੜ ਦਾ ਰਿਹਾ ਪਾਰਟੀ ਤੇ, ਦਫ਼ਤਰ ਤੇ, ਉਹ ਅਸੀਂ ਤਾਂ ਉਹ ਰਹੇ ਆ। ਇਹ ਤੁਸੀਂ ਇਹਨਾਂ ਬਾਰੇ ਦੋਸ਼ ਕਿਉਂ ਲਾ ਸਕਦੇ ਹੋ?
ਗ੍ਰਿਪ ਤਾਂ ਤੁਹਾਡਾ ਕਮਜ਼ੋਰ ਹੋਇਆ, ਪਾਰਟੀ ਨੂੰ ਕਮਜ਼ੋਰ ਤੁਸੀਂ ਕੀਤਾ। ਜਦੋਂ ਕੋਈ ਲੀਡਰ ਮਿਲਣ ਜਾਂਦਾ ਸੀ ਬਾਦਲ ਸਾਹਿਬ ਨੂੰ, ਪ੍ਰਧਾਨ ਜੀ ਨੂੰ, ਉਹਨੂੰ ਸਮਾਂ ਨਹੀਂ ਦਵਾ ਸਕਦਾ ਸੀ, ਉਹ ਸਮਾਂ ਨਹੀਂ ਲੈ ਕੇ ਦਿੰਦਾ ਸੀ, ਅੱਧਾ ਹੱਥ ਮਿਲਾਉਂਦਾ ਸੀ। ਪਾਰਟੀ ਕਿਵੇਂ ਕਾਮਯਾਬ ਹੋਊਗੀ? ਮੈਂ ਤਾਂ ਕਹਿੰਦਾ ਜੇ ਨੁਕਸਾਨ ਪਾਰਟੀ ਦਾ ਤੇ ਉਹਦੇ ਕਰਕੇ ਹੋਇਆ। ਜੇ OSD ਕੋਈ ਚੰਗਾ ਹੁੰਦਾ, ਉਸ ਦਾ ਪਾਰਟੀ ਬਹੁਤ ਗੇਨ ਕਰ ਜਾਂਦੀ।
ਚਰਨਜੀਤ ਬਰਾੜ ਕਹਿੰਦਾ ਹੈ ਕਿ ਬੰਟੀ ਰੋਮਾਣਾ ਤਾਂ ਪੰਜਵੇਂ ਨੰਬਰ ਤੇ ਜਾ ਵੜਿਆ, ਉਹਨਾਂ ਨੂੰ ਫੇਰ ਅੱਗੇ ਰੱਖੀ ਬੈਠੇ ਆ।
ਜੇ ਮੈਂ ਅੰਕੜਿਆਂ ਦੀ ਗੱਲ ਕਰਾਂ, 2017 ਦੀ ਗੱਲ ਕਰਾਂ, 2022 ਦੀ ਗੱਲ ਕਰਾਂ, 2017 ਦੇ ਵਿੱਚ ਬੰਟੀ ਨੂੰ ਬਹੁਤ ਵੋਟ ਪਈ ਹੈ ਇੱਥੋਂ, ਤੇ 2022 ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਬਾਕੀ ਆਪਦੀਆਂ ਸ਼੍ਰੋਮਣੀ ਅਕਾਲੀ ਦੀਆਂ ਵੋਟਾਂ MLA ਗਵਾ ਚੁੱਕੇ ਸੀ, ਪਰ ਬੰਟੀ ਨੇ ਇਸ ਜਗ੍ਹਾ ਤੋਂ ਗੇਨ ਕੀਤਾ, 4000 ਵੋਟ ਪਿਛਲੀ ਵੋਟ ਨਾਲ ਵਧਾ ਕੇ ਦਿੱਤੀ ਹੈ। ਦੂਜੀ ਗੱਲ ਤਾਂ ਇੱਕ ਹੋਰ ਦੱਸਣਾ ਚਾਹੁੰਦਾ ਮੈਂ, ਰੋਮਾਣਾ ਸਾਹਿਬ ਦੀ ਇੰਨੀ ਮਿਹਨਤ ਰਹੀ ਹੈ, ਕਦੇ ਵੀ ਸ਼੍ਰੋਮਣੀ ਅਕਾਲੀ ਦਲ ਸ਼ਹਿਰ ਦੇ ਵਿੱਚ ਦੂਜੇ ਨੰਬਰ ਤੇ ਨਹੀਂ ਆਇਆ। ਮੈਨੂੰ ਇੰਨੀ ਉਮਰ ਹੋ ਗਈ ਹੈ, ਹਮੇਸ਼ਾ ਅਕਾਲੀ ਦਲ ਸ਼ਹਿਰ ਦੇ ਤੀਜੇ ਨੰਬਰ ਤੇ ਰਿਹਾ, ਕਾਂਗਰਸ ਵੱਧਦੀ ਰਹੀ ਹੈ, ਪਰ ਬੰਟੀ ਦੇ ਟਾਈਮ ਤੇ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਆਇਆ, ਕਾਂਗਰਸ ਤੀਜੇ ਨੰਬਰ ਤੇ ਆਈ ਹੈ। ਇਹ ਬੰਟੀ ਦੀ ਬਦੌਲਤ ਹੀ ਹੋਇਆ।
ਨਹੀਂ, ਹੁਣ 2024 ਦੇ ਵਿੱਚ ਤਾਂ ਤੁਸੀਂ ਭਾਰਤੀ ਜਨਤਾ ਪਾਰਟੀ ਨਾਲੋਂ ਵੀ ਘੱਟ ਗਏ 250 ਵੋਟ।
ਦੇਖੋ, ਇੱਕ ਲਹਿਰ ਹੈ ਮੋਦੀ। ਮੈਂ ਜਦੋਂ ਪਾਰਟੀ ਅਲਾਇੰਸ ਨਹੀਂ ਹੋਇਆ ਸੀ, ਲੋਕ ਇਹ ਗੱਲ ਸੋਚਣ ਲੱਗ ਪਏ ਸੀ, ਜ਼ਿਆਦਾ ਲੋਕ ਜਾ ਰਹੇ ਸੀ ਮੋਦੀ ਨੂੰ ਜਿਤਾਉਣ ਵਾਸਤੇ ਜਾਂ ਮੋਦੀ ਨੂੰ ਹਰਾਉਣ ਵਾਸਤੇ। ਜਿੰਨੀਆਂ ਵੀ ਪਾਰਟੀਆਂ ਦੇਸ਼ 'ਚ ਲੜੀਆਂ, ਇਕੱਲੀਆਂ ਲੜੀਆਂ, ਉਹ ਪਾਰਟੀਆਂ ਨੂੰ ਨੁਕਸਾਨ ਹੋਇਆ, ਚਾਹੇ ਅਕਾਲੀ ਦਲ ਹੋਵੇ, ਚਾਹੇ ਪਟਨਾਇਕ ਦੀ ਗੱਲ ਕਰੀਏ, ਉੜੀਸਾ ਦੀ ਗੱਲ ਕਰੀਏ, ਚਾਹੇ ਮਾਇਆਵਤੀ ਹੋਵੇ, ਇਹ ਸਾਰੀਆਂ ਪਾਰਟੀਆਂ ਨੁਕਸਾਨ ਹੋਇਆ। ਲੋਕਾਂ ਦੀ ਸੋਚ ਹੀ ਇਹ ਸੀ ਵੀ ਇਹ ਪਾਰਟੀ ਇਕੱਲੀ ਇਲੈਕਸ਼ਨ ਲੜ ਰਹੀ ਹੈ।
ਤੁਸੀਂ ਇਹ ਕੀ ਮੰਨਦੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਫਰੀਦਕੋਟ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਕਰਕੇ ਨੁਕਸਾਨ ਹੋਇਆ ਜਾਂ ਆਜ਼ਾਦ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ ਸਰਬਜੀਤ ਸਿੰਘ, ਉਹਦੇ ਕਰਕੇ ਜਿਹੜਾ ਨੁਕਸਾਨ ਹੋਇਆ ਤੁਹਾਡਾ?
ਜਿਹੜਾ ਸਾਡਾ ਇਲਾਕਾ ਉਹ ਪੰਥਕ ਇਲਾਕਾ ਹੈ। ਸਾਡਾ ਜੇ ਵੱਡਾ ਨੁਕਸਾਨ ਅਸੀਂ ਕਹਿਣਾ ਤੇ ਪੰਥਕ ਸੀਟ ਕਰਕੇ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ। ਇਸ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ, ਪੰਥਕ ਉਮੀਦਵਾਰ ਖੜਾ, ਲੋਕਾਂ ਨੇ ਉਹਨੂੰ ਪਹਿਲ ਦਿੱਤੀ ਹੈ।
ਮੰਨ ਲਓ ਹੁਣ ਸੁਖਬੀਰ ਬਾਦਲ, ਕਿਉਂਕਿ ਜੇ ਸੁਖਬੀਰ ਬਾਦਲ ਨੂੰ ਜਾਂ ਵੱਡੇ ਲੀਡਰ ਆ ਜਿਹੜੇ ਤੁਹਾਡੇ ਪਾਰਟੀ ਦੇ ਨਾਲ ਹੈ, ਕੋਰ ਕਮੇਟੀ ਦੇ ਮੈਂਬਰ ਹੈ, ਉਹ ਕਹਿੰਦੇ ਆ ਵੀ ਇਹਨਾਂ ਲੋਕਾਂ ਨੂੰ ਜਿਹੜਾ ਬੰਟੀ ਰੋਮਾਣਾ ਹੋਇਆ, ਨੋਨੀ ਮਾਨ ਹੋਇਆ, ਰੋਜ਼ੀ ਬਰਕੰਦੀ ਹੋਇਆ, ਇਹਨਾਂ ਨੂੰ ਪਿੱਛੇ ਕਰ ਦਿਓ ਜੇਕਰ ਪਾਰਟੀ ਮਜ਼ਬੂਤ ਕਰਨੀ ਹੈ। ਜੇਕਰ ਇਹਨਾਂ ਨੂੰ ਪਿੱਛੇ ਕੀਤਾ ਜਾਂਦਾ ਹੈ ਤੇ ਤੁਸੀਂ ਕੀ ਸੋਚੋਗੇ ਫਿਰ? ਕਿਉਂਕਿ ਤੁਸੀਂ ਬੜੇ ਬੰਟੀ ਦੇ ਨਾਲ ਜੁੜੇ ਹੋ, ਰਾਈਟ ਹੈਂਡ ਹੋ, ਤੁਹਾਡੇ ਮਨ ਦੇ ਵਿੱਚ ਕੀ ਸੋਚ ਹੋਊਗੀ ਫਿਰ? ਤੁਸੀਂ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਦਾ ਰੁਖ ਅਪਣਾਓਗੇ?
ਪਹਿਲੀ ਗੱਲ ਤਾਂ ਕੋਈ ਕੋਰ ਕਮੇਟੀ ਨੇ ਨਹੀਂ ਕਿਹਾ ਇਹ ਗੱਲ ਵੀ ਬੰਟੀ ਰੋਮਾਣਾ ਨੂੰ, ਰੋਜੀ ਬਿਰਕਾਂ ਦੀ, ਨੋਨੀ ਮਾਨ ਨੂੰ ਪਿੱਛੇ ਕਰ ਦਿਓ। ਇੱਕੋ ਬੰਦਾ ਹੈ, ਚਰਨਜੀਤ ਸਿੰਘ ਬਰਾੜ।
ਨਹੀਂ, ਮੈਂ ਕਿਹਾ ਨਹੀਂ ਕਿਹਾ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਅਜਿਹਾ ਫੈਸਲਾ ਲਿਆ ਜਾਵੇ ਤਾਂ।
ਮੈਂ ਸਮਝਦਾ ਵੀ ਜਿਹੜੇ ਬੰਦੇ ਟੀਮ ਕੰਮ ਕਰਨ ਵਾਲੀ, ਜੇ ਕੰਮ ਕਰਨ ਵਾਲੀ ਟੀਮ ਹੀ ਤੁਸੀਂ ਪਿੱਛੇ ਕਰਤੀ, ਫਿਰ ਪਾਰਟੀ ਗੇਨ ਕਿਵੇਂ ਕਰੂਗੀ? ਗਲਤ ਬੰਦਿਆਂ ਦਾ। ਜੇ ਅੱਜ ਮੈਂ ਚਰਨਜੀਤ ਬਰਾੜ ਦੀ ਗੱਲ ਕਰਾਂ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਸ ਗੱਲ ਦੀ ਜਾਂਚ ਹੋਣੀ। ਚਰਨਜੀਤ ਬਰਾੜ ਨੇ ਇੰਨਾ ਕਿਉਂ ਬੋਲਿਆ, ਉਹਦੇ ਮਗਰ ਕਿਹੜੀ ਤਾਕਤ ਖੜੀ ਹੈ?
ਜੇ ਕੋਈ ਤਾਕਤ ਉਹਦੇ ਮਗਰ ਖੜੀ ਹੈ, ਉਹਨੇ ਪਾਰਟੀ ਦੇ ਖਿਲਾਫ ਬੋਲਿਆ, ਪਾਰਟੀ ਨੂੰ, ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ।
ਹੋ ਸਕਦੀ ਹੈ ਕੋਈ ਤੁਹਾਡੇ ਮਨ ਦੇ ਵਿੱਚ ਹੈਗਾ ਕੋਈ ਤਾਕਤ ਉਹਦੇ ਪਿੱਛੇ?
ਦੇਖੋ, ਸਾਨੂੰ ਤਾਂ ਨਤੀਜਾ ਕੁਝ ਦਿਨਾਂ 'ਚ ਇਹਦਾ ਨਤੀਜਾ ਤੁਹਾਡੇ ਸਾਹਮਣੇ ਆਊਗਾ।
ਇਹਦਾ ਨਤੀਜਾ 5-7 ਦਿਨਾਂ ਤੱਕ ਆ ਜਾਊਗਾ ਜੀ, 15 ਤੋਂ 20 ਦਿਨਾਂ ਦੇ ਵਿੱਚ ਵਿੱਚ ਇਹ ਨਤੀਜਾ ਤੁਹਾਡੇ ਸਾਹਮਣੇ ਆ ਜਾਣਾ, ਜਦੋਂ ਇਹਨੂੰ ਆਮ ਆਦਮੀ ਪਾਰਟੀ ਦੀ ਟਿਕਟ ਮਿਲੂਗੀ ਤੇ ਇਹ ਗਿੱਦੜਬਾਹੇ ਤੋਂ ਇਲੈਕਸ਼ਨ ਲੜੂਗਾ। ਇਹ ਸਾਰਾ ਕੁਝ ਅੱਜ ਤੁਹਾਨੂੰ
ਉਹ ਤਾਂ ਨਾ ਮੇਰੀ ਤਾਂ ਅੱਜ ਤੱਕ ਕਿਸੇ ਨਾਲ ਗੱਲ ਹੀ ਨਹੀਂ ਹੋਈ, ਆਮ ਵਰਕਰ ਦੇ ਨਾਲ ਵੀ ਨਹੀਂ ਗੱਲ ਹੋਈ, ਵੱਡੇ ਲੀਡਰ ਨਾਲ ਤਾਂ ਹੋਣੀ ਕੀ ਸੀ ਵੀ ਇਹ ਗਿੱਦੜਬਾਹੇ ਵਾਸਤੇ।
ਇਹ ਪਿਛਲੇ ਬਾਰ ਥਾਣੀ ਜਾ ਕੇ ਰਾਘਵ ਚੱਢੇ ਨੂੰ ਤਾਂ ਮਿਲ ਆਇਆ ਤੇ ਭਗਵੰਤ ਮਾਨ ਨੂੰ ਮਿਲਣ ਦੀ ਤਿਆਰੀ ਹੈ ਇੱਕ ਦੋ ਦਿਨਾਂ 'ਚ। ਇਹ ਤੁਹਾਡੇ ਸਾਰਾ ਕੁਝ ਸਾਹਮਣੇ ਆ ਜਾਣਾ। ਇਹ ਬਹੁਤਾ ਲੰਮਾ ਸਮਾਂ ਉਡੀਕਣ ਦੀ, ਵੇਟ ਨਹੀਂ ਕਰਨ ਦੀ ਜ਼ਰੂਰਤ। ਪਰ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਰਕਰ ਹੋਣ ਦੇ ਨਾਂ ਤੇ ਬੇਨਤੀ ਜ਼ਰੂਰ ਕਰਦਾ ਕਿ ਇਹਨੂੰ ਪਾਰਟੀ ਚੋਂ ਕੱਢਿਓ ਨਾ, ਇਹ ਆਪਦੀ ਆਪ ਜਾਵੇ, ਸਵਾਦ ਫੇਰ ਆਊਗਾ ਇਹਦਾ।
ਮੈਂ ਸਾਜ਼ਿਸ਼ ਦੀ ਗੱਲ ਕਰ ਰਿਹਾ, ਝੂਠ ਬਾਹਲਾ ਚਿਰ ਲੁਕਦਾ ਨਹੀਂ ਹੁੰਦਾ। 5-7 ਦਿਨਾਂ ਦੀ ਗੱਲ ਹੀ ਹੈ। 5-7 ਦਿਨਾਂ 'ਚ ਸਾਨੂੰ ਪਤਾ ਲੱਗ ਜੂਗਾ ਵੀ ਕਿਹੜੇ ਬੰਦੇ ਦੇ ਮਗਰ ਖੜੇ ਸੀ ਜਿਨ੍ਹਾਂ ਨੇ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਇਹਨਾਂ ਤੋਂ ਕਰਵਾਈਆਂ। ਮੈਂ ਵਿਸ਼ਵਾਸ ਨਾਲ ਦਵਾਉਣਾ ਤੁਹਾਨੂੰ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ। ਪਾਰਲੀਮੈਂਟ ਦਾ ਤੇ ਵਿਧਾਨ ਸਭਾ ਦਾ ਇਹ ਫਰਕ ਹੁੰਦਾ। ਜਿਹੜੀ ਝੂਠੇ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀ, 2.5 ਸਾਲ 'ਚ ਇੱਕ ਵਾਅਦਾ ਉਹ ਪੂਰਾ ਨਹੀਂ ਕਰ ਸਕੇ। ਜਿਹੜੀਆਂ 13-13 ਸੀਟਾਂ ਲਿਜਾਣਾ ਚਾਹੁੰਦੇ ਸੀ, ਦੱਸੋ ਪਾਰਟੀ ਨੂੰ ਕਿੰਨੀਆਂ ਸੀਟਾਂ ਆਈਆਂ? ਜੇ 2 ਜਾਂ 3 ਸੀਟਾਂ ਵੀ ਇਸ ਕਰਕੇ ਆਈਆਂ ਵੀ ਸਰਕਾਰ ਸੀ ਉਹਨਾਂ ਦੀ, ਲੋਕਾਂ ਦੇ ਡਰਾ ਕੇ, ਲੋਕ ਮੁਲਾਜ਼ਮਾਂ ਤੋਂ ਵੋਟ ਪਵਾ ਕੇ 2-3 ਸੀਟਾਂ ਲੈ ਗਏ। ਲੋਕ ਇਹਨਾਂ ਨੂੰ ਹੁਣ ਭੁੱਲ ਗਏ ਆ, ਇਹਨੂੰ ਛੱਡਣ ਨੂੰ ਤਿਆਰ ਹੈ। 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਪਸ਼ਟ ਬਹੁਮਤ ਜਿੱਤ ਕੇ ਆਊਗੀ।
ਜੇ ਚਲੋ ਤੁਸੀਂ ਸਾਰੇ ਕੈਮਰੇ ਦੇ ਸਾਹਮਣੇ ਅੱਜ ਆ ਗਏ ਆ, ਪ੍ਰੈਸ ਕਾਨਫਰੰਸ ਰੱਖ ਲਈ ਹੈ, ਜੇ ਬੰਟੀ ਰੋਮਾਣਾ ਸਹੀ ਸੀਗਾ ਤੇ ਬੰਟੀ ਰੋਮਾਣਾ ਅੱਜ ਤੱਕ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆਏਗੀ?
ਬੰਟੀ ਰੋਮਾਣਾ ਬਹੁਤ ਸਿਆਣਾ ਲੀਡਰ ਹੈ। ਜੇ ਉਹਨੇ ਆਪਦੀ ਗੱਲ ਕਰਨੀ ਹੈ ਤੇ ਇੱਕ ਪਲੇਟਫਾਰਮ ਤੇ ਗੱਲ ਕਰਨੀ ਹੈ। ਪਾਰਟੀ ਦੇ ਪਲੇਟਫਾਰਮ ਤੇ ਜਦੋਂ ਉਹਨੂੰ ਪੁੱਛਿਆ ਜਾਊਗਾ, ਉੱਥੇ ਉਹ ਗੱਲ ਕਰੂਗਾ। ਇਸ ਤਰ੍ਹਾਂ ਨਹੀਂ, ਜਿਸ ਪਾਰਟੀ ਦੇ ਵਿੱਚ ਅਨੁਸ਼ਾਸਨ ਹੁੰਦਾ, ਪਾਰਟੀਆਂ ਉਹ ਕਾਮਯਾਬ ਹੁੰਦੀਆਂ। ਪਰ ਜੋ ਅਨੁਸ਼ਾਸਨ ਚਰਨਜੀਤ ਸਿੰਘ ਨੇ ਭੰਗ ਕੀਤਾ, ਉਹਨੂੰ ਆਪਦੀ ਗੱਲ ਪਲੇਟਫਾਰਮ ਤੇ ਕਰਨੀ ਚਾਹੀਦੀ ਸੀ। ਇਹ ਗੱਲਾਂ ਲੋਕਾਂ ਸਾਹਮਣੇ ਨਹੀਂ ਲਿਆਉਣੀਆਂ, ਪਰ ਉਹਨੂੰ ਉਂਗਲ ਸੀ ਲੋਕਾਂ ਦੀ, ਵਿਰੋਧੀ ਪਾਰਟੀਆਂ ਦੀ, ਵੀ ਇਹਨੂੰ ਅੱਗ ਲਾਓ ਪਾਰਟੀ ਵਿੱਚ, ਇਹਨੂੰ ਖਿਲਾਰਾ ਕਿਸ ਤਰ੍ਹਾਂ ਪੈਂਦਾ। ਪਰ ਸ਼੍ਰੋਮਣੀ ਅਕਾਲੀ ਦਲ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਬਹੁਤ ਸਿਆਣਾ। ਚਰਨਜੀਤ ਬਰਾੜ ਦੀਆਂ ਗੱਲਾਂ 'ਚ ਨਹੀਂ ਆਉਣਾ। ਪਾਰਟੀ ਮਜ਼ਬੂਤ ਹੋਊਗੀ, ਤਕੜੀ ਹੋਊਗੀ।
ਇਹ ਜਿਹੜਾ ਚਰਨਜੀਤ ਕਹਿੰਦਾ ਨਾ ਵੀ ਪ੍ਰਧਾਨ ਜੀ ਦੇ ਦੁਆਲੇ ਘੇਰਾ ਪੰਜ ਚਾਰ ਬੰਦਿਆਂ ਦਾ, ਉਹ ਇੱਕ ਸਵਾਲ ਹੀ ਆ ਉਹਨਾਂ ਨੂੰ ਵੀ 2007 ਤੋਂ ਲੈ ਕੇ 17 ਤੱਕ ਉਹ OSD ਹੋ ਰਹੇ ਆ ਤੇ ਬੜੇ ਚੰਗੇ ਫੈਸਲੇ ਵੀ ਹੋਏ ਪਾਰਟੀ 'ਚ, ਗਲਤ ਵੀ ਫੈਸਲੇ ਹੋਏ ਆ, ਕੀ ਜ਼ਿੰਮੇਵਾਰੀ ਲੈਂਦੇ ਆ? 75 ਤੋਂ ਪਾਰਟੀ 18 ਤੇ ਆ ਗਈ, 18 ਤੋਂ 3 ਤੇ ਆ ਗਈ ਤੇ 22 'ਚ ਰਾਜਪੁਰਾ ਸੀਟ ਮਤਲਬ ਉਹਨੇ ਚਾਹ ਕੇ ਲਈ ਮੈਨੂੰ ਚਾਹੀਦੀ ਤੇ ਵੋਟ ਪਈ 15,000 ਤੇ ਬਾਈ ਨੂੰ ਕੋਈ ਪਤਾ ਵੀ ਨਹੀਂ ਸੀ ਵੀ ਇੱਥੋਂ ਮਲਹੋਤਰਾ ਸਾਹਿਬ ਸੀਟ ਛੱਡ ਜਾਣਗੇ। ਇਹਨੂੰ ਪਈ 31,500। 2 ਮਹੀਨੇ ਕੰਮ ਕੀਤੇ। ਮੇਰੇ ਪਿੰਡ ਪਿਪਲੀ ਦੇ ਕੰਮ ਅੱਜ ਵੀ ਲੋਕ ਯਾਦ ਕਰਦੇ ਆ। ਚਲੋ ਕੰਮ ਵੋਟਾਂ ਵੱਧ ਘੱਟ ਹੁੰਦੀ ਰਹਿੰਦੀ ਆ, ਜਿਹੜੇ ਕੰਮ ਰੋਮਾਣਾ ਸਾਹਿਬ ਨੇ ਕਰਤੇ
ਨਹੀਂ, ਉਦੋਂ ਬੰਟੀ ਰੋਮਾਣਾ, ਰੋਜ਼ੀ ਬਰਕੰਦੀ, ਨੋਨੀ ਮਾਨ ਉਦੋਂ ਨਾਲ ਹੈ ਨਹੀਂ ਸੀਗੇ ਸੁਖਬੀਰ ਬਾਦਲ ਦੇ?
ਹੈਗੇ ਸੀ। ਬੰਦਾ ਮੰਨ ਲਓ ਜੀ ਮੈਂ 16 ਦੇ ਵਿੱਚ ਬੰਟੀ ਰੋਮਾਣਾ ਨੂੰ ਜਾਣਦਾ ਨਹੀਂ ਸੀ ਤੇ ਅੱਜ ਮੈਂ ਉਹਨਾਂ ਦੇ ਮਤਲਬ ਉਹਨਾਂ ਦਾ ਨਾਲ ਖੜਾ। ਬੰਦਾ ਜਦੋਂ ਕੰਮ ਕਰਦਾ, ਕਿਸੇ ਦੇ ਕੰਮ ਆਉਂਦਾ, ਉਹਦਾ ਨਾਲ ਉਹਦੀ ਖੜਦਾ।
ਇਹਦੇ ਕੋਲ ਚੁਗਲੀਆਂ ਤੋਂ ਬਗੈਰ ਕੰਮ ਕੋਈ ਨਹੀਂ। ਹੁਣ ਚਰਨਜੀਤ ਬਰਾੜ ਕੋਲੇ ਜਲਾਲਾਬਾਦ ਜਾ ਕੇ ਪ੍ਰਧਾਨ ਸਾਹਿਬ ਦੇ ਜੜਾਂ 'ਚ ਬੈਠਾ ਹੈ ਬੰਦਾ। 48 ਵੋਟਾਂ ਇੱਕ ਪਰਿਵਾਰ ਦੀਆਂ, ਉਹ ਕਹਿੰਦੇ ਅਸੀਂ ਚਰਨਜੀਤ ਦੀ ਵਜ੍ਹਾ ਕਰਕੇ ਝਾੜੂ ਨੂੰ ਪਾਈਆਂ। ਕਹੋਗੇ ਤਾਂ ਮੈਂ ਸਬੂਤ ਦੇ ਦੇਣਾ ਤੁਹਾਨੂੰ। ਜਦੋਂ ਆਪਾਂ ਕਿਸੇ ਦੇ ਦੂਜੇ ਹਲਕੇ ਜਾ ਕੇ ਲੱਤ ਅੜਾਵਾਂਗੇ ਤੇ ਆਪਣਾ ਨੁਕਸਾਨ ਹੋਊਗਾ। ਪ੍ਰਧਾਨ ਸਾਹਿਬ ਨੂੰ ਹਰਾਉਣ ਵਾਲੇ ਪੰਜ ਚਾਰ ਗਿਣਵੇਂ ਬੰਦੇ ਆ ਜਿਹੜੇ ਅੱਜ ਸੋਸ਼ਲ ਮੀਡੀਆ ਤੇ ਬਕਦੇ ਆ। ਸਾਡਾ ਬਾਈ ਬੰਟੀ ਰੋਮਾਣਾ ਅਜੇ ਤੱਕ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਾਈਵ ਨਹੀਂ ਹੋਇਆ ਇਹਦੇ ਵਾਂਗੂ। ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰੂਗਾ, ਆਪਦੇ ਵਰਕਰਾਂ ਨਾਲ ਗੱਲ ਕਰੂਗਾ ਵੀ ਕੀ ਕਰਨਾ ਸੀ। ਐ ਤਾਂ ਫਿਰ ਜਣਾ ਖਣਾ ਚੱਕ ਕੇ ਕੋਰ ਕਮੇਟੀ ਤੇ ਉਂਗਲ ਉਠਾ ਦੂਗਾ ਕੋਈ ਬੰਟੀ, ਮੈਂ ਕਹ ਦੂੰਗਾ ਫਲਾਨਾ ਮਾੜਾ, ਮੈਂ ਚਰਨਜੀਤ ਨੂੰ ਮਾੜਾ ਕਹੀ ਜਾਂਦਾ। ਉਹ ਕੀ ਉਹਨਾਂ ਜ਼ਿੰਮੇਵਾਰੀ ਲੈਂਦੇ ਆ? ਬੇਅਦਬੀ ਹੋਈ, ਬੇਅਦਬੀ ਤੋਂ ਮਾਫੀਆਂ ਦਿੱਤੀਆਂ ਗਈਆਂ, ਇਸ਼ਤਿਹਾਰ ਲੱਗਿਆ, ਕੀ ਉਦੋਂ ਉਦੋਂ ਸਲਾਹਕਾਰ ਕੌਣ ਸੀ? ਅੱਜ ਵਾਲੇ ਸਲਾਹਕਾਰ ਮਾੜੇ ਆ ਕਿ ਉਹ ਮਾੜੇ ਸੀ ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕਰਤਾ?
ਨਹੀਂ, ਕੁਸ਼ਲਦੀਪ ਸਿੰਘ ਢਿੱਲੋਂ ਵੀ ਕਹਿੰਦੇ ਆ ਕਿ ਜਿਹੜੀਆਂ ਗੱਲਾਂ ਮੈਂ ਪਹਿਲਾਂ ਕਹੀਆਂ ਸੀਗੀਆਂ, ਉਹ ਹੁਣ ਇਹਨਾਂ ਦੇ ਪਾਰਟੀ ਦੇ ਵਰਕਰ ਹੀ ਸਾਹਮਣੇ ਲਿਆਉਣ ਲੱਗ ਗਏ।
ਨਹੀਂ, ਚਰਨਜੀਤ ਨੂੰ ਤੁਸੀਂ ਵਰਕਰ ਕਹੋਗੇ ਜੀ? ਉਹ ਇੱਕ ਪਾਰਟੀ ਚੁਗਲਖੋਰ ਬੰਦਾ ਜਿਹਨੇ ਦੋ ਭਰਾਵਾਂ ਰਾਮ ਲక్ష్ਮਣ ਦੀ ਜੋੜੀ ਤੋੜਤੀ, ਜਿਨ੍ਹਾਂ ਨੂੰ ਲੋਕ ਜੋ ਤੜਕੇ ਉੱਠਦੇ ਸੀ ਨਾ, ਰਾਮ ਲక్ష్ਮਣ ਇਕੱਠੇ ਬਹਿ ਕੇ ਚਾਹ ਪੀਂਦੇ ਸੀ। ਪੀਪੀ ਪਹਿਲਾਂ ਬਣਵਾਉਣ ਵਾਲਾ।
ਫਿਰ ਇਹਨੂੰ ਪਾਰਟੀ ਦੇ ਨਾਲ ਕਿਉਂ ਰੱਖਿਆ ਉਦੋਂ ਤੋਂ ਲੈ ਕੇ ਜਦੋਂ ਇਹ ਕੰਮ ਕੀਤਾ ਸੀ ਉਹਨੇ, ਉਦੋਂ ਹੀ ਕਿਉਂ ਨਹੀਂ ਪਾਸੇ ਕੀਤਾ?
ਇਹ ਸਾਡੀ ਫਿਤਰਤ ਨਹੀਂ, ਇਹ ਕੋਰ ਕਮੇਟੀ ਨੇ ਕਰਨਾ। ਸਾਡੇ ਬੰਟੀ ਰਮਾਣੇ ਨੇ ਜਾ ਕੇ ਉਂਗਲ ਨਹੀਂ ਲਾਉਣੀ, ਤੁਸੀਂ ਕੱਢੋ। ਉਹ ਹੁਣ ਆਪ ਹੀ ਸਾਹਮਣੇ ਆ ਰਿਹਾ ਵੀ ਉਹ ਬੰਦਾ ਦੂਜਿਆਂ ਦੇ ਜੜਾਂ 'ਚ ਬੈਠਣ ਨੂੰ ਤਿਆਰ ਹੋਇਆ ਬੈਠਾ।
ਤੁਸੀਂ ਜਾਣੀ ਕਿ ਨਾਲ ਖੜੇ ਹੋ ਫਰੀਦਕੋਟ ਹਲਕੇ ਦੇ?
ਹੋ ਕੇ ਖੜੇ ਆ ਜੀ, ਭਰਾ ਨਾਲ ਜਿੰਦ ਜਾਨ ਲਾ ਕੇ ਡਟ
ਕੇ ਖੜੇ,
ਡਟ ਕੇ ਖੜੇ ਬੰਟੀ ਦੇ ਨਾਲ।
ਬਣ ਕੇ ਖੜਾਂਗੇ ਜੀ, ਜੋ ਵੀ ਫੈਸਲਾ ਲੈਣਾ ਪਿਆ ਬਾਈ ਦੇ ਨਾਲ ਖੜੇ।
ਧੰਨਵਾਦ। ਤਾਂ ਸੁਣਿਆ ਤੁਸੀਂ ਅੱਜ ਫਰੀਦਕੋਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਪਾਂ ਕਹਿ ਸਕਦੇ ਹਾਂ ਕਿ ਬੰਟੀ ਰੋਮਾਣਾ ਦੇ ਰਾਈਟ ਹੈਂਡ ਹੈ। ਹਾਲਾਂਕਿ ਸਾਰਿਆਂ ਕੋਲੇ ਚੰਗੇ ਅਹੁਦਿਆਂ ਤੇ ਬੈਠੇ ਨੇ, ਇਹ ਸਪੋਕਸ ਪਰਸਨ ਨੇ, ਪ੍ਰਧਾਨ ਨੇ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਬੰਟੀ ਰੋਮਾਣਾ ਦੇ ਹੱਕ ਦੇ ਵਿੱਚ ਅੱਜ ਆਪਣੇ ਸਵਾਲ ਜਿਹੜੇ ਖੜੇ ਕੀਤੇ ਆ ਚਰਨਜੀਤ ਸਿੰਘ ਬਰਾੜ ਤੇ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਸਾਹਮਣੇ ਵੀ ਅਪੀਲ ਕੀਤੀ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰੁਖ ਰਹੇਗਾ। ਜਿਵੇਂ ਹੁਣ ਪਾਰਟੀ ਨੂੰ ਕਿਤੇ ਨਾ ਕਿਤੇ ਜਿਹੜਾ ਕਿਹਾ ਜਾ ਰਿਹਾ ਕਿ ਪਾਰਟੀ ਦਾ ਜਿਹੜਾ ਗ੍ਰਾਫ ਡਾਊਨ ਹੋਇਆ, ਇਸ ਕਰਕੇ ਲੀਡਰਾਂ ਦੇ ਵਿੱਚ ਕਮੀਆਂ ਜਾਂ ਲੀਡਰਾਂ ਦੇ ਪਾਰਟੀ ਨੂੰ ਹੋਰ ਉੱਤੋਂ ਕੋਈ ਸਾਜ਼ਿਸ਼ਾਂ, ਜਿਵੇਂ ਇਹਨਾਂ ਨੇ ਕਿਹਾ ਕਿ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਹਾਲਾਂਕਿ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ 2027 ਤੱਕ ਪਾਰਟੀ ਪੂਰੀ ਮਜ਼ਬੂਤ ਹੋਵੇਗੀ ਔਰ ਬੰਟੀ ਰੋਮਾਣਾ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।